मुर्दाबाद सरकार मुर्दाबाद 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 निजी का निकल वाली सरकार मुर्दाबाद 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 मुर्दाबादी मुर्दाबाद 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 निजीकरण सरकार मुर्दाबाद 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 मुस्तरमारी सरकार मुर्दाबाद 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 बंदी बंदे पके करो अ ਮੁਰਦਾਬਾਦ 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 ਸਾਰੇ 552598 ਦਾ ਗੁਲਾਮ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਸਦੇ ਪਕਾਏ ਜਾਰੀ ਕਰੋ ਜਾਰੀ ਕਰੋ ਜਾਰੀ ਕਰੋ ਸਰਕਾਰ ਮੁਰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਲੋਕ ਇਕਤਾ ਜਿੰਦਾਬਾਦ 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 ਮੈਂ ਸਰ ਕੀ ਨਾਮ ਆ ਆਪਣਾ ਕੀ ਮਸਲਾ ਅੱਜ ਦਾ ਏ ਮੇਰਾ ਨਾਮ ਗਗਨਦੀਪ ਸਿੰਘ ਭੁੱਲਰ ਹੈ ਜੀ ਸੂਬਾ ਕਨਵੀਨਰ ਪੰਜਾਬ ਮਲਾਜ਼ਮ ਤੇ ਪੈਨਸ਼ਨਰਾਂ ਸੰਜਾ ਫਰੰਟ ਅ ਅੱਜ ਜਿਹੜਾ ਇਹ ਇੱਥੇ ਪੋਤਲਾ ਫੂਕ ਮਜਾਰਾ ਕੀਤਾ ਗਿਆ ਉਹਦਾ ਸਭ ਤੋਂ ਵੱਡਾ ਕਾਰਨ ਇਹ ਸੀਗਾ ਕਿ ਜਿਹੜੇ ਅ ਪਿਛਲੇ ਦਿਨਾਂ ਦੇ ਵਿੱਚ 24 ਤੇ 25 ਤਰੀਕ ਨੂੰ ਮਲਾਜ਼ਮਾਂ ਤੇ ਪੈਨਸ਼ਨਰਾਂ ਵੱਲੋਂ ਬਹਾਲੀ ਦੇ ਵਿੱਚ ਵੱਡੀ ਇੱਕ ਰੈਲੀਆਂ ਦੋ ਕੀਤੀਆਂ ਗਈਆਂ ਜਿਹਦਾ ਕਾਰਨ ਇਹ ਸੀ ਕਿ ਬਜਟ ਸੈਸ਼ਨ ਦੌਰਾਨ ਪਹਿਲਾਂ ਤੋਂ ਹੀ ਇਹ ਗੱਲ ਤੈਅ ਸੀ ਇਸ ਤਹਿ ਦੇ ਦੌਰਾਨ ਮਤਲਬ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੇ ਇਹ ਫੈਸਲਾ ਕੀਤਾ ਸੀ ਕਿ ਮਹਾਲੀ ਚ ਬਜਟ ਸੈਸ਼ਨ ਦੇ ਦੌਰਾਨ ਵੱਡੀਆਂ ਰੈਲੀਆਂ ਕੀਤੀਆਂ ਜਾਣਗੀਆਂ ਉਸ ਰੈਲੀਆਂ ਤੋਂ ਬਾਅਦ ਮਹਾਲੀ ਦੇ ਐਸ ਡੀ ਐਮ ਵੱਲੋਂ ਮਤਲਬ ਲਿਖਤੀ ਰੂਪ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਸਾਂਝੇ ਫਰੰਟ ਦੇ ਆਗੂਆਂ ਨੂੰ ਇਹ ਸੱਦਾ ਪੱਤਰ ਆਇਆ ਕਿ 15 ਅਪ੍ਰੈਲ ਨੂੰ ਜਿਹੜਾ ਹੈਗਾ ਓਹੋ ਪੰਜਾਬ ਦੀ ਜਿਹੜੀ ਕੈਬਨਟ ਮੰਤਰੀਆਂ ਦੀ ਕਮੇਟੀ ਬਣੀ ਹੋਈ ਆ ਮੰਗਾ ਮਸਲਿਆਂ ਨੂੰ ਵਿਚਾਰਨ ਵਾਸਤੇ ਉਸ ਕਮੇਟੀ ਦੇ ਨਾਲ ਤੁਹਾਡੀ ਮੀਟਿੰਗ ਜਿਹੜੀ ਆ ਸਿਵਲ ਸਿਕਤਰੇ ਦੇ ਵਿੱਚ ਰੱਖੀ ਗਈ ਆ ਪਰ ਤਰਾਸ਼ਦੀ ਦੀ ਇਹ ਗੱਲ ਆ ਕਿ ਪੰਜਾਬ ਦੀ ਉਹ ਸਬ ਕਮੇਟੀ ਵੱਲੋਂ 14 ਤਰੀਕ ਤੱਕ ਇਸ ਗੱਲ ਨੂੰ ਦੱਸਿਆ ਗਿਆ ਕਿ ਜਿਹੜੀ ਉਹ ਮੀਟਿੰਗ ਆ ਤੁਹਾਡੀ ਸਟੈਂਡ ਬਾਈ ਆ ਪਰ 15 ਨੂੰ ਜਦੋਂ ਸਮੁੱਚੇ ਪੰਜਾਬ ਦੀ ਲੀਡਰਸ਼ਿਪ ਉੱਥੇ ਪਹੁੰਚਦੀ ਆ ਉਸ ਮੀਟਿੰਗ ਨੂੰ ਜਿਹੜਾ ਜਾਨੀ ਇਹ ਕਿਹਾ ਜਾਂਦਾ ਵੀ ਉਹ ਤੁਹਾਡੀ ਮੀਟਿੰਗ ਜਿਹੜੀ ਹੈ ਕੈਨਸਲ ਹੋ ਗਈ ਹੈ ਤੁਹਾਨੂੰ ਅੱਗੇ ਫੇਰ ਕਿਤੇ ਟਾਈਮ ਦਿੱਤਾ ਜਾਊਗਾ ਇਸ ਰੋਸ ਵਜੋਂ ਸਾਂਝੇ ਫਰੰਟ ਵੱਲੋਂ ਉੱਥੇ ਤ੍ਰੰਤ ਮੀਟਿੰਗ ਕੀਤੀ ਗਈ ਮੀਟਿੰਗ ਤੋਂ ਬਾਅਦ ਇਹ ਫੈਸਲਾ ਹੋਇਆ ਕਿ 17 April ਤੋਂ ਲੈ ਕੇ 22 April ਤੱਕ ਜਿਹੜੇ ਪੂਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਤੇ ਤਹਿਸੀਲ ਹੈੱਡਕੁਆਟਰਾਂ ਦੇ ਉੱਤੇ ਜਿਹੜਾ ਪੰਜਾਬ ਸਰਕਾਰ ਦੀ ਅਰਥੀ ਫੂਕ ਮਜਾਰੇ ਕੀਤੇ ਜਾਣਗੇ ਅੱਜ ਦਾ ਜਿਹੜਾ ਇਹ ਪ੍ਰਦਰਸ਼ਨ ਸੀ ਸਾਡਾ ਉਸ ਪ੍ਰੋਗਰਾਮ ਦੇ ਵਿੱਚੋਂ ਨਿਕਲਿਆ ਹੋਇਆ ਪ੍ਰਦਰਸ਼ਨ ਸੀ ਅਸੀਂ ਤੁਹਾਨੂੰ ਇਹ ਗੱਲ ਦੱਸਣੀ ਚਾਹੁੰਦੇ ਹਾਂ ਵੀ ਲਗਾਤਾਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਾਂ ਸਾਂਝੇ ਫਰੰਟ ਦੇ ਨਾਲ ਪੰਜਾਬ ਦੀ ਸਰਕਾਰ ਮੀਟਿੰਗ ਕਰਨ ਤੋਂ ਭੱਜ ਰਹੀ ਆ ਬਾਰ-ਬਾਰ ਮੀਟਿੰਗਾਂ ਦਾ ਸਮਾਂ ਦਿੱਤਾ ਜਾ ਰਿਹਾ ਉਹਨਾਂ ਨੂੰ ਅੱਗੇ ਕੀਤਾ ਜਾ ਰਿਹਾ ਫਿਰ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ ਫਿਰ ਮੀਟਿੰਗ ਟਾਲੀ ਜਾਂਦੀ ਹੈ ਫਿਰ ਮੀਟਿੰਗ ਦਾ ਸਮਾਂ ਦਿੱਤਾ ਜਾਂਦਾ ਫਿਰ ਟਲ ਜਾਂਦੀ ਹੈ ਇਹਦਾ ਕਾਰਨ ਇਹ ਹੈ ਕਿ ਪੰਜਾਬ ਦੀ ਸਰਕਾਰ ਜਿਹੜੀ ਆ ਉਹ ਪੈਨਸ਼ਨਰਾਂ ਦੇ 2.95 ਦੇ ਗੁਣਾਕ ਨੂੰ ਲਾਗੂ ਕਰਨ ਤੋਂ ਭੱਜ ਰਹੀ ਹੈ ਕੱਚੇ ਕੰਮਿਆਂ ਨੂੰ ਪੱਕਾ ਕਰਨ ਤੋਂ ਭੱਜ ਰਹੀ ਹੈ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਤੋਂ ਭੱਜ ਰਹੀ ਹੈ ਜਿਹੜੇ ਸਾਡੇ ਇਨਸੈਂਟਿਵ ਬੇਸਡ ਕੰਮੇ ਆ ਜਿਵੇਂ ਆਸ਼ਾ ਵਰਕਰ ਹੋ ਗਏ ਮਿੱਡੇ ਮੀਲ ਵਰਕਰ ਹੋ ਗਈਆਂ ਉਹਨਾਂ ਦੇ ਉੱਤੇ ਘਟੋਕਟੋ ਹੁਜਰਤਾਂ ਦਾ ਕਾਨੂੰਨ ਲਾਗੂ ਕਰਨ ਤੋਂ ਭੱਜ ਰਹੀ ਹੈ ਔਰ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਉੱਤੇ ਕੇਂਦਰ ਦਾ ਪੈਟਰਨ ਜਿਹੜਾ ਹੈ ਉਹ ਲਾਗੂ ਕੀਤਾ ਜਾ ਰਿਹਾ ਉਹਦੇ ਤੇ ਪੰਜਾਬ ਸਕੀਲ ਲਾਗੂ ਕਰਨ ਤੋਂ ਭੱਜ ਰਹੀ ਹੈ ਪੰਜਾਬ ਦੇ ਮੁਲਾਜ਼ਮਾਂ ਦੇ ਕੱਟੇ ਹੋਏ 37 ਭੱਤਿਆਂ ਨੂੰ ਬਹਾਲ ਕਰਨ ਤੋਂ ਭੱਜ ਰਹੀ ਹੈ ਔਰ ਡੀਏ ਦੀਆਂ ਕਿਸ਼ਤਾਂ ਦੇਣ ਤੋਂ ਭੱਜ ਰਹੀ ਆ ਹੋਰ अनेका ਮਸਲੇ ਆ ਜਾਨੀ ਜੇ ਸਰਕਾਰ ਮੀਟਿੰਗ ਨਹੀਂ ਕਰਦੀ ਤਾਂ ਇਹਨਾਂ ਸਾਰੇ ਮਸਲਿਆਂ ਤੋਂ ਪੰਜਾਬ ਸਰਕਾਰ ਜਿਹੜੀ ਆ ਉਹ ਭਗੌੜੀ ਹੋ ਰਹੀ ਹੈ